ਧਨੌਲਾ ਤੇ ਕਹਾਵਤਾਂ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਤੇ ਸੰਗਤਾਂ ਦਾ ਪੂਰਾ ਇਕੱਠ ਤੁਸੀਂ ਦੇਖ ਸਕਦੇ ਹੋ। ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਮੱਖਣ ਨਾਲ, ਧਨੌਲਾ ਤੇ ਕਹਾਵਤਾਂ। ਤੇ ਸੇਵਾਦਾਰ। ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਮੱਖਣ ਵੀ। ਧਨੌਲਾ ਤੇ ਕਹਾਵਤਾਂ ਲੰਗਰ। ਤੇ ਤੁਸੀਂ ਸੰਗਤਾਂ ਦੇਖ ਸਕਦੇ ਹੋ। ਸਾਡੇ ਸੇਵਾਦਾਰ ਕਾਕੂ ਜੀ। ਤੇ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਹੋਰ ਲੰਗਰ ਬਾਰੇ।